ਮਾਮਲਾ ਉਦੋਂ ਵੱਧ ਜਾਂਦਾ ਹੈ ਜਦੋਂ ਕਿ ਮਾਮੂਲੀ ਤਕਰਾਰ ਖੂਨੀ ਝੜਪ ਦਾ ਰੂਪ ਧਾਰਨ ਕਰ ਲੈਂਦੀ ਹੈ। ਮਾਮਲਾ ਤੇ ਤਸਵੀਰਾਂ ਸਾਹਮਣੇ ਆਈਆਂ ਨੇ ਜਗਰਾਉਂ ਬਰਨਾਲਾ ਦੀਆਂ, ਜਦੋਂ ਕਿ ਮੁੱਖ ਮਾਰਗ ਤੇ ਥਾਣਾ ਸਿਟੀ ਦੇ ਨੇੜੇ ਮਾਮੂਲੀ ਤਕਰਾਰ ਹੁੰਦੀ ਹੈ, ਜਿਸ ਤੋਂ ਬਾਅਦ ਉਹ ਖੂਨੀ ਝੜਪ 'ਚ ਤਬਦੀਲ ਹੋ ਜਾਂਦੀ ਹੈ। ਝੜਪ ਦੌਰਾਨ ਪਿਓ ਪੁੱਤ ਗੰਭੀਰ ਰੂਪ ਨਾਲ ਜ਼ਖਮੀ ਦੱਸੇ ਜਾ ਰਹੇ ਨੇ। ਜ਼ਖਮੀ ਹੋਇਆਂ ਦੀ ਪਹਿਚਾਣ 20 ਸਾਲਾ ਜਸਨਜੋਤ ਅਤੇ 52 ਸਾਲਾ ਕੇਵਲ ਸਿੰਘ ਦੇ ਤੌਰ ਤੇ ਹੋਈ ਹੈ। ਪੂਰਾ ਮਾਮਲਾ ਕੀ ਹੈ, ਇਸ ਵੀਡੀਓ ਦੇ ਵਿੱਚ ਤੁਸੀਂ ਖੁਦ ਹੀ ਸੁਣ ਲਓ। ਇਹਨਾਂ ਨੂੰ ਸਿਵਲ ਹਸਪਤਾਲ ਲਿਜਾਂਦਾ ਗਿਆ ਹੈ, ਜਿੱਥੇ ਕਿ ਡਾਕਟਰਾਂ ਵੱਲੋਂ ਇਹਨਾਂ ਨੂੰ ਲੁਧਿਆਣਾ ਰੈਫਰ ਕਰ ਦਿੱਤਾ।
ਕਿਰਪਾਨਾਂ ਵੱਜੀਆਂ ਨੇ।
ਕੀ ਨਾਮ ਅੰਕਲ ਜੀ ਤੁਹਾਡਾ?
ਮੇਰੇ ਚਾਚੇ ਦਾ ਪੁੱਤ ਆ।
ਅੰਕਲ, ਨਾਮ ਕੀ ਤੁਹਾਡਾ?
ਮੇਰਾ ਨਾਮ ਹਰਵਿੰਦਰਪਾਲ ਸਿੰਘ ਹੈ ਜੀ।
ਇਹ ਕੀ ਘਟਨਾ ਹੋਈ ਹੈ ਜਿਹੜੀ?
ਘਟਨਾ ਇਹ ਕੱਲ ਕੋਈ ਇਹਨਾਂ ਦੀ ਤਾਰ ਪਿੱਛੇ ਗੱਲਬਾਤ ਹੋਈ ਆ ਤੇ ਕੋਈ ਬਾਕੀ ਉਹ ਮੁੰਡੇ ਦੱਸਣਗਾ ਵੀ ਕੀ ਗੱਲ ਆ, ਜਾਣੀ ਅਸੀਂ ਤਾਂ ਬਾਅਦ ਚ ਪਹੁੰਚੇ ਆ।
ਜਿਨ੍ਹਾਂ ਨਾਲ ਗੱਲ ਹੋਈ ਉਹਨਾਂ ਦੀ ਦੁਕਾਨ ਕਿੱਥੇ ਆ ਉਹਨਾਂ ਦੀ?
ਉਹਨਾਂ ਦੀ ਦੁਕਾਨ ਹੈਗੀ ਆ ਜੀ ਆਪਣੇ ਚੌਂਕੀ ਤੋਂ ਪਰੇ ਆ, ਗੁਰਦੁਆਰਾ ਦੇ ਉਰਲੇ ਪਾਸੇ।
ਠੀਕ।
ਤੇ ਤੁਹਾਡੇ ਕੀ ਲੱਗਦੇ ਸੀ ਜਿਹਨਾਂ ਸੱਟਾਂ ਵੱਜੀਆਂ ਨੇ?
ਤੇ ਮੇਰੇ ਚਾਚੇ ਦਾ ਪੁੱਤਰ ਆ ਜੀ।
ਅੱਛਾ।
ਸਾਨੂੰ ਤਾਂ ਦੁਕਾਨ ਤੇ ਪਤਾ ਲੱਗਿਆ ਵੀ ਬੰਦੇ ਭਾਈ ਤੁਹਾਡੇ ਮਾਰਤੇ ਉੱਥੇ ਇਹਨਾਂ ਨੇ, ਅਸੀਂ ਤਾਂ ਮਗਰ ਭੱਜ ਕੇ ਆਏ ਆ।
ਠੀਕ।
ਤੇ ਦੱਸਦੇ ਆ ਵੀ ਉਹ ਸਾਰਾ ਪਰਿਵਾਰ ਹੀ।
ਠੀਕ ਹੈ ਜੀ।
ਕੀ ਨਾਮ ਆਪਣਾ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਕਾਹਦੀ ਦੁਕਾਨ ਆਪਣੀ?
ਮੇਰਾ ਬਿਲਡਿੰਗ ਦੀ ਦੁਕਾਨ ਹੈ ਜੀ।
ਅੱਜ ਤੁਹਾਡੀ ਦੁਕਾਨ ਦੇ ਨਾਲ ਕੀ ਗੱਲ ਹੋਈ ਸੀ?
ਸਾਡੀ ਦੁਕਾਨ ਤੋਂ ਨਾ ਸਾਹਮਣੇ ਥੋੜ੍ਹੀ ਜਿਹੀ ਕਿਸੇ ਕੋਈ ਬੰਦੇ ਖੜੇ ਸੀ ਦੋ, ਤੇ ਇੱਕ ਉਹ ਮੁੰਡਾ ਸੀਗਾ ਮਿੱਠੂ ਬੁਲਟਾਂ ਵਾਲਾ, ਉਹਨਾਂ ਦੀ ਆਪਸ 'ਚ ਕੋਈ ਲੜਾਈ ਬਾਈ ਹੁੰਦੀ ਪਈ ਸੀਗੀ। ਅਸੀਂ ਇੱਥੇ ਦੁਕਾਨ ਤੇ ਸਫਾਈ ਕਰਦੇ ਪਏ ਸੀ, ਮਾਰਕੀਟ ਵਾਲੇ ਸਾਰੇ ਹੀ ਸੀਗੇ।
ਠੀਕ ਹੈ।
ਜਦੋਂ ਉੱਥੇ ਅਸੀਂ ਗਏ, ਉਹਨਾਂ ਨੂੰ ਦੋਵਾਂ ਜਣਿਆਂ ਨੂੰ ਮਤਲਬ ਦੇਖਿਆ ਕਿ ਬੋਲਦੇ ਪਏ ਸੀਗਾ ਵੀ ਚਲੋ ਬਹਿ ਕੇ ਗੱਲ ਕਰ ਲਓ। ਉਹ ਦੋਵਾਂ ਜਣਿਆਂ ਦੀ ਆਪਸ 'ਚ ਲੜਾਈ ਹੋ ਗਈ। ਅਸੀਂ ਤਾਂ ਛਡਾਉਂਦੇ ਸੀਗੇ ਜੀ। ਫਸਟ ਉਹਨਾਂ ਦੇ ਇੱਕ ਦੂਜੇ ਦੇ ਦੋਵਾਂ ਦੇ ਮਾੜੀਆਂ ਮੋਟੀਆਂ ਫੱਟਾਂ ਵੱਜੀਆਂ ਵੱਜੀਆਂ ਤੇ ਉਹ ਦੂਜੀ ਪਾਰਟੀ ਸੀਗੀ, ਉਹ ਆਟੋ ਲੈ ਕੇ ਮਤਲਬ ਚਲੇ ਗਏ ਜੀ।
ਤੁਹਾਡੇ ਵੀ ਲੱਗੀ ਸੱਟ ਜੀ?
ਹਾਂਜੀ, ਮੇਰੇ ਛਡਾਉਂਦੇ ਛਡਾਉਂਦੇ ਬਾਂਹ ਦੇ ਵੱਜੀ ਸੀਗੀ।
ਕਿੰਨੀ ਕੁ ਲੱਗੀ ਤੁਹਾਡੇ?
ਮੇਰੇ ਮਤਲਬ ਟੱਕ ਜਿਹੀ ਚੀਰਾ ਜਿਹਾ ਹੀ ਪਿਆ ਸੀਗਾ ਜੀ।
ਮਤਲਬ ਕਿੰਨੇ ਕੁ ਬੰਦੇ ਸੀ ਲੜਨ ਵਾਲੇ?
ਬੰਦੇ ਤੇ ਉਹ ਦੋ ਜਣੇ ਸੀਗੇ, ਪਿਓ ਪੁੱਤ ਸੀਗੇ, ਇਹ ਮੁੰਡਾ ਇਕੱਲਾ ਸੀਗਾ ਇੱਧਰੋਂ।
ਠੀਕ ਹੈ।
ਹਾਂਜੀ।
ਠੀਕ ਹੈ ਜੀ।
ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਬਲਜੀਤ ਕੌਰ।
ਅੱਜ ਉਹ ਸੱਟ ਵੱਜੀ ਆ, ਤੁਹਾਡਾ ਕੀ ਲੱਗਦਾ ਹੈ ਜੀ?
ਉਹ ਹਸਬੈਂਡ ਤੇ ਬੱਚਾ ਵਾ ਜੀ ਇੱਕ ਮੇਰਾ।
ਇਹ ਕਿਵੇਂ ਹੋ ਗਈ ਲੜਾਈ, ਕਿਵੇਂ ਹੋ ਗਈ ਇਹਨਾਂ ਦੀ, ਕੁਝ ਪਤਾ ਲੱਗਿਆ?
ਪਤਾ ਨਹੀਂ ਵਿੱਚ ਕੱਲ ਪਤਾ ਨਹੀਂ ਇਹਦੇ ਕੋਲ ਮੁੰਡੇ ਕੋਲ ਬੋਲਟ ਦੀ ਤਾਰ ਪਵਾ ਕੇ ਲਿਆਇਆ ਬਸ, ਹੋਰ ਕੋਈ ਗੱਲ ਨਹੀਂ ਹੋਈ ਹੈਗੀ। ਉੱਥੇ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ ਹੋਈ, ਇਹ ਮੈਨੂੰ ਹੁਣ ਪਤਾ ਨਹੀਂ ਹੈਗਾ।
ਨਹੀਂ, ਜਿਹੜੇ ਮੁੰਡੇ ਤੋਂ ਬੁਲਟ ਦੀ ਤਾਰ ਪਈ ਉਹਨੇ ਹੀ ਮਾਰਿਆ ਵਾ?
ਹਾਂਜੀ, ਉਹਨਾਂ ਸਾਰਾ ਟੱਬਰ ਹੀ ਸੀ, ਕਹਿੰਦੇ ਕਿਰਪਾਨਾਂ ਦੁਕਾਨ ਦੇ ਅੰਦਰ ਰੱਖੇ ਸੀ, ਅੰਦਰੋਂ ਚੱਕ ਕੇ ਲਿਆਏ ਆ। ਜਦੋਂ ਇਹ ਦੁਕਾਨ ਤੇ ਆਉਣ ਲੱਗੇ ਆ, ਇਹ ਤਾਂ ਬੋਲਟ ਤੇ ਸੀਗੇ ਆਉਂਦੇ, ਉੱਥੇ ਬੋਲਟ ਤੇ ਹੀ ਫੜ ਲਏ ਇਹ।
ਉਹਨਾਂ ਦੀ ਪਹਿਲਾਂ ਹੀ ਤਿਆਰੀ ਕੀਤੀ ਸੀ ਕੁੱਟਣ ਦੀ?
ਹਾਂਜੀ, ਪਹਿਲਾਂ ਕਿਤੇ ਹੋਈ ਸੀ।
ਪਹਿਲਾਂ ਦੀ ਕੋਈ ਰੰਜਿਸ਼ ਹੋਏਗੀ ਕੋਈ?
ਹਾਂਜੀ।
ਪਹਿਲਾਂ ਦੀ ਕੋਈ ਰੰਜਿਸ਼ ਹੋਏਗੀ?
ਨਹੀਂ ਜੀ, ਕੋਈ ਨਹੀਂ ਸੀ, ਤਾਰ ਪਿੱਛੇ ਹੀ ਹੋਈ ਆ।
ਬੇਟੇ ਦਾ ਨਾਮ ਕੀ ਹੈ ਜੀ?
ਹਾਂਜੀ, ਜਸਨਜੋਤ ਆ।
ਤੇ ਤੁਹਾਡੇ ਘਰ ਵਾਲੇ ਦਾ?
ਕੇਵਲ ਸਿੰਘ ਆ ਜੀ। ਸਾਡੇ ਤਾਂ
ਕਾਹਦਾ ਕੰਮ ਕਰਦੇ ਆ ਜੀ?
ਦੁਕਾਨ ਆ ਜੀ ਰੈਕੋਟ ਅੱਡੇ ਘਿੱਲੀ ਗਿਫਟ ਹਾਊਸ ਵਾਲਿਆਂ ਦੇ।
ਮੁੰਡੇ ਦੀ ਘਰ।
ਅੱਛਾ ਜੀ।
Ludhiana Live ਦੇ ਲਈ ਅਮਿਤ ਥਾਪਰ ਦੀ ਰਿਪੋਰਟ।